ਚੇਅਰਸ ਬਹੁਤ ਸੋਹਣੀਆਂ ਰੱਖੀਆਂ ਨੇ ਤੁਸੀਂ।
ਇਹ ਸਪੈਸ਼ਲ ਆਏਗਾ ਜੀ, ਇਹ ਇਹ ਭੈਣ ਭਣੋਜਿਆਂ ਵਾਸਤੇ ਰੱਖਿਆ।
ਭੈਣ ਭਣੂਜੇ ਆਉਣ ਤੇ ਦੜੰਮ ਪੈਣ। ਆਵੇ ਆਹ ਕਾਹਦੇ ਲਈ ਹੈ?
ਇਹ ਕੈਮੀਕਲ ਦਾ ਪਾਣੀ ਨਹੀਂ ਰੱਖਦਾ ਅੰਦਰ।
ਮਤਲਬ ਕੀ ਇਹਦਾ ਬੈਨੀਫਿਟ ਹੁੰਦਾ? ਅੱਛਾ, ਇਹ ਸਪੈਸ਼ਲ ਹੁੰਦਾ ਕੋਈ?
ਹਾਂ ਹਾਂ ਹਾਂ, ਵਾਟਰਪ੍ਰੂਫ ਛੱਤ ਦੇ ਮਾਰਿਆ ਤੈਨੂੰ ਹਵਾ ਦਾ।
ਪੌੜੀ ਤੋਂ ਡਰ ਲੱਗਦਾ ਹੈ। ਅੱਛਾ, ਵਾਓ, ਲੁੱਕ ਦੀ ਜਗ੍ਹਾ ਤੇ ਹੁਣ ਆ ਪੈਨ ਇਹ ਐਬਜ਼ੌਰਬ ਕਰ ਲੈਂਦਾ।
ਆਹ ਹੈ ਕੈਮੀਕਲ ਦੀ ਕੋਟਾ ਪੈਂਦਾ। ਹਾਂ, ਇਹ ਜ਼ਿਆਦਾ
ਆ ਵੀ ਕਿੰਨਾ ਸੋਹਣਾ ਹੋ ਗਿਆ ਹੈ ਨਾ। ਐ ਇਹ ਚ ਵੀ ਕੈਮੀਕਲ ਕੀਤਾ।
ਨਹੀਂ,
ਹਾਂ, ਲੰਬੀਆਂ ਲੰਬੀਆਂ, ਉਹ ਕਹਿੰਦੇ ਵੀ ਕੱਪੜਾ ਵਧੀਆ ਲੱਗਦਾ ਵਿਛਾਇਆ ਹੈ ਨਾ।
ਬਸ ਇਹ
ਚਿੜੀ ਇੱਥੇ ਕਿਹੜਾ ਕਿਸੇ ਨੇ ਆਉਣਾ ਕਰਨਾ ਉੱਤੇ। ਵੇਖੀ ਕਿਸੇ ਨੂੰ ਗਿੱਲਾ ਨਾ ਕਰਦੀ। ਆ ਵੀ ਕਿੱਡੇ ਸੋਹਣੇ ਬਣ ਗਏ ਨੇ। ਨਹੀਂ, ਆ ਜਿਹੜੀਆਂ ਲਾਈਨਾਂ ਜੀਆਂ ਨੇ ਫਿਰ ਇਹ ਕਿਵੇਂ ਪੈਂਦੀਆਂ ਨੇ? ਇੱਥੇ ਗਮਲੇ ਗੁਮਲੇ ਰੱਖ ਕੇ ਐਨ ਵਧੀਆ।
ਉਹ ਇਹੀ
ਆ ਕੂਲਰ, ਸਪੈਸ਼ਲ ਕੂਲਰ ਪਿਆ ਇੱਥੇ ਹਾਲੇ ਤੱਕ।
ਹੋਰ
ਕੀ ਕੀ ਚੀਜ਼ਾਂ ਆ ਗਈਆਂ ਨੇ ਵੇਖ ਲਓ।
ਭਰੀ ਦਾ
ਆ ਕੀ ਏ?
ਇਹ ਉਹ ਹੁੰਦਾ ਉਹਦਾ ਵੱਡਾ ਹੁੰਦਾ।
ਆਏ ਆ ਵੀ ਕੀ ਇੰਜੀਨੀਅਰ ਸਾਹਿਬ ਆ ਗਏ। ਐਡਾ ਵੱਡਾ ਪੱਖਾ
ਬੜਾ ਪੈਣਾ।
ਨਹੀਂ, ਉਂਝ ਕਿੰਨੀ ਵਧੀਆ ਚੀਜ਼ ਹੈ ਨਾ ਪ੍ਰੋਟੈਕਸ਼ਨ ਲਈ।
ਹਾਂ
ਪਹਿਲਾਂ ਤਾਂ ਨਹੀਂ ਸੀ ਆ ਕੁਛ ਹੁੰਦਾ। ਕਿੱਥੇ ਇੱਥੇ ਸੋਲਰ ਲੱਗਣਾ ਕਿੱਥੇ?
ਹਾਂ, ਇੱਥੇ ਆ
ਤੇ ਉਹ ਜਿਹੜਾ ਕਵਰ ਕਿਵੇਂ ਹੁੰਦਾ ਜਿਹੜਾ ਹੁਣ ਆਉਂਦਾ ਟੈਂਕੀ?
ਉਹ ਇੱਕ ਇਹ ਵੀ ਉਹ ਨਹੀਂ, ਉਹ ਹਾਂ, ਉਹ ਚੀਜ਼ ਨਹੀਂ।
ਸਿਆਲ 'ਚ ਸੁੰਨ ਹੋ ਜਾਂਦਾ, ਗਰਮੀਆਂ 'ਚ ਸੜਿਆ ਹੁੰਦਾ।
ਤੈਨੂੰ ਚਟੇ ਚੰਬੜ
ਚੰਬੜ ਗਈ।
ਪਾਪਾ ਕਹਿਣਗੇ ਰਮਨੀਤ ਚੱਲ ਵੀ ਮਜ਼ਾਕ ਉਡਾਤੇ
ਓਏ,
ਤੇ ਕਾਫੀ ਟਕਲਾ ਹੋ ਗਿਆ, ਮੈਂ ਟਕਲਾ।
ਆ ਵੇਖਾ ਇੱਕ ਵਲੌਗਰ, ਜਦੋਂ ਅਸੀਂ ਕਹਿੰਦੇ ਆ ਉਦੋਂ ਇਹਨਾਂ ਨੂੰ ਬੋਰਿੰਗ ਕੰਮ ਲੱਗਦਾ ਹੈ, ਹਨਾ? ਆ ਚੇਅਰਸ ਵੀ, ਚੇਅਰਸ ਬਹੁਤ ਸੋਹਣੀਆਂ ਰੱਖੀਆਂ ਨੇ ਤੁਸੀਂ।
ਇਹ ਸਪੈਸ਼ਲ ਆਏਗਾ ਜੀ, ਇਹ ਇਹ ਭੈਣ ਭਣੋਜਿਆਂ ਵਾਸਤੇ ਰੱਖਿਆ।
ਨਹੀਂ, ਭੈਣ ਭਣੂਜੇ ਆਉਣ ਤੇ ਦੜੰਮ ਪੈਣ। ਆ ਤੇ ਬਾਹਰ ਬਾਅਦ ਚ ਹੋਏਗਾ, ਆਹ ਵਾਲਾ ਜਿਹੜਾ ਪਿਛਲਾ ਵਿਹੜਾ ਹੈ।
ਹਾਂ, ਵੀ ਕੰਮ ਬਣਾਵਾਂਗੇ ਨਾ ਫਿਰ, ਰਿਹਾਇਸ਼ ਕਰਾਂਗੇ, ਫਿਰ ਲਾਵਾਂਗੇ ਮਿਸਤਰੀ ਕੋਲ, ਕੋਲ ਬਹਿ ਕੇ ਲਾਈ ਜਾਵਾਂਗੇ।
ਇਹ ਕੰਧ ਬਣੇਗੀ ਹਾਲੇ। ਹੈਂ ਆ ਨਹੀਂ, ਫਿਰ ਇੰਨਾ ਕੋਈ ਠੀਕ ਹੈ।
ਨਹੀਂ ਤੇ ਫਿਰ ਇਹਦੇ ਫਿਰ ਛੇ ਮਹੀਨੇ ਨਹੀਂ ਨਿਕਲਦੇ ਜੇ ਇਹ ਸਾਰਾ ਇਹ ਲੱਗਣ ਲੱਗ ਗਿਆ।
ਨੋ ਨੋ, ਤੇ ਹਾਲੇ ਮੋਟਾ ਮੋਟਾ ਕਰਕੇ ਬਸ।
ਹਾਂ, ਉਹ ਢਾਟ ਪਈ ਜਿਹੜੀ
ਆ ਹੁਣ ਸਮਾਨ ਹੀ ਜਿਹੜਾ ਇੰਨਾ ਹਨਾ, ਇਹਦਾ ਕੀ ਕਰਨਾ?
ਇਹ ਪੈਪ ਲੱਗਣੇ ਨੇ ਸਾਰੇ।
ਅੱਛਾ, ਇਹ ਲੱਗਣਗੇ। ਆ ਵੇ ਆਹ ਕਾਹਦੇ ਲਈ ਹੈ?
ਇਹ ਪੈਪ ਇਹ ਨਾ ਪੱਖੋਂ ਬਣਾਏ ਫਰਮਾ ਹੌਦੀਆਂ ਵਾਲਾ, ਉਹ ਵੇ ਬਣੀ ਵਿੱਚ ਰੱਖ ਕੇ ਆਸੇ ਪਾਸੇ ਬਜਰੀ ਭਰ ਦੇਣੀ।
ਹਾਂ, ਅੱਛਾ ਅੱਛਾ ਅੱਛਾ, ਉੱਪਰ ਨਹੀਂ ਜਾਣਾ? ਚਲੋ, ਇੱਥੇ ਤੇ ਕੋਈ ਚੇਂਜ ਨਹੀਂ ਹੋਇਆ।
ਆਹ ਵਾਟਰਪ੍ਰੂਫ ਮਾਰਿਆ ਹੁਣ ਬਸ, ਆਹ ਜਿਹੜਾ ਅਲੱਗ ਨਹੀਂ ਦਿੰਦਾ ਇਸ ਇੱਥੇ ਪਰ ਕੈਮੀਕਲ ਮਾਰਿਆ ਨਾ ਪਹਿਲਾਂ,
ਆਹ ਚੀਜ਼ ਇਹ ਮਤਲਬ ਕੀ ਇਹਦਾ ਬੈਨੀਫਿਟ ਹੁੰਦਾ?
ਕੈਮੀਕਲ ਦਾ ਪਾਣੀ ਨਹੀਂ ਰੱਖਦਾ ਅੰਦਰ।
ਅੱਛਾ, ਇਹ ਸਪੈਸ਼ਲ ਹੁੰਦਾ ਕੋਈ?
ਹਾਂ ਹਾਂ ਹਾਂ, ਵਾਟਰਪ੍ਰੂਫ ਛੱਤ ਦੇ ਮਾਰਿਆ ਤੈਨੂੰ ਹਵਾ ਦਾ ਕੈਮੀਕਲ।
ਉਹ ਦਿਖਦਾ?
ਹਾਂ, ਦੇਖ
ਚਲੋ ਮੈਨੂੰ ਵਿਖਾ। ਪੌੜੀ ਤੋਂ ਡਰ ਲੱਗਦਾ ਹੈ। ਹੈਂ, ਚੜਨ ਲੱਗਿਆ ਗੋਲ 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 ਗੋਲ।
ਵੈਸੇ
ਪੁੱਤਰ, ਤੁਸੀਂ ਕਿੱਥੇ ਪਹੁੰਚ ਗਏ ਹੋ? ਅੱਛਾ, ਵਾਓ ਵਾਓ, ਇਹ ਕੈਮੀਕਲ ਲੱਗਿਆ ਹੈ?
ਆਹ ਹੈ ਕੈਮੀਕਲ ਦੀ ਕੋਟਿੰਗ ਹੋਈ। ਦੋ ਕੋਟ।
ਮਤਲਬ ਇਹ ਛੱਤ ਤੇ ਵੀ ਪਾਣਾ ਪੈਂਦਾ?
ਹਾਂ ਹਾਂ, ਉਹ ਜਿਹੜੀ ਪਹਿਲਾਂ ਲੁੱਕ ਨਹੀਂ ਸੀ ਪਾਉਂਦੇ ਹੁੰਦੇ, ਉਹ ਲੁੱਕ ਨਹੀਂ ਨਾ ਪੈਂਦੀ, ਉਹਨਾਂ ਆ ਪੈਂਦਾ।
ਹਾਂ, ਲੁੱਕ ਦੀ ਜਗ੍ਹਾ ਤੇ ਹੁਣ ਆ ਪੈਣ।
ਹੁਣ ਅਗਲੇ ਵੀ ਤਿੰਨ ਰੈਡੀ ਹੋ ਗਏ ਨੇ ਨਾ, ਆਹ ਤਿੰਨ ਸੈਕਸ਼ਨ ਅੱਗੇ ਰੈਡੀ ਹੋ ਗਏ।
ਹਾਂ, ਇਹ ਜ਼ਿਆਦਾ ਵਧੀਆ ਹੈ। ਆਹੋ, ਇੱਥੇ ਤੱਕ ਰੈਡੀ ਹੋ, ਤਿਆਰ ਹੈ। ਇਹ ਇਹਨਾਂ ਦੇ ਨਿਸ਼ਾਨ ਲਾਏ ਨੇ, ਇੱਥੇ ਰੂੜੀ ਪੈਣੀ ਇੰਨੀ ਇੰਨੀ।
ਪਰਾਂ ਹੋਈ ਇੱਕ ਐਂਜਲ, ਤੇਰਾ ਪਰਛਾਵਾਂ ਹੁੰਦਾ। ਇਹ ਐਬਜ਼ੌਰਬ ਕਰ ਲੈਂਦਾ ਹੈ।
ਇਹ ਲੇਅਰ ਬਣਦੀ ਹੈ।
ਹਾਂ, ਵੀ ਸਿੱਲ ਨਹੀਂ ਆਉਣ ਦਿੰਦਾ,
ਹਾਂ, ਲੇਅਰ ਪਰ ਇੱਕ ਮੰਨ ਲਾ ਪਲਾਸਟਿਕ ਦੀ ਸਮਝ ਲੈ ਤਰਪਾਲ ਵਿਛ ਗਈ।
ਵੀ ਤਰਪਾਲ ਦਾ ਕੰਮ ਕਰਦਾ।
ਹਾਂ, ਲੇਅਰ ਬਣ ਗਈ।
ਠੀਕ ਹੈ।
ਹਾਂ, ਕੋਈ ਚੱਕਰ ਨਹੀਂ, ਚੜ੍ਹ ਜਾ।
ਆ ਵੀ ਕਿੰਨਾ ਸੋਹਣਾ ਹੋ ਗਿਆ ਹੈ ਨਾ।
ਇਹ ਪਿਆ, ਹਾਂ,
ਮੰਮਾ, ਜਿਹੜੀ ਕੋਟੀ ਕਰਵਾਣਾ ਗੰਦਾ ਲੱਗਦਾ ਹੈ
ਆ ਜਿੱਦਾਂ ਤੁਸੀਂ ਦਵਾਈ ਰੱਖੀ ਹੈ ਉਧਰ ਪਿਆ।
ਇਹਦੇ ਤੇ ਵੀ ਕੋਟਿੰਗ ਹੋਈ ਹੈ, ਆ ਉਹਦੇ ਤੇ ਵੀ।
ਹਾਂ, ਸਾਰੇ ਹੇਠਾਂ ਥੱਲੇ ਦੇ ਸੇਮ ਸੇਮ ਸੇਮ, ਸਾਰਾ ਕੁਝ ਐਵੇਂ ਹੀ ਚੱਲਦਾ।
ਤੇ ਹੁਣ ਇੱਥੇ ਵੀ ਉਵੇਂ ਦਾ ਫਰਸ਼ ਪਏਗਾ? ਅੱਛਾ, ਨਹੀਂ ਫਿਰ ਉਹ ਉਹਨਾਂ ਕੁ ਕਿਉਂ ਪਾਇਆ?
ਬਸ ਸਮਝ ਲੈ ਵੀ ਉਹਨਾਂ ਕੁ ਤਿਆਰ ਉਹਨਾਂ ਕੁ ਹੋਇਆ, ਫਿਰ ਪਾ ਕੇ ਉੱਤੇ ਫਿਰ ਆਹ ਜਿਹੜਾ ਨੀਰੂ ਪਾਇਆ, ਫਿਰ ਇਹ ਦੱਸ ਜਿਹੜਾ ਨੀਰੂ ਪਾਇਆ ਨਾ, ਇਹ ਨਾਲ ਦੀ ਨਾਲ ਪੈਂਦਾ ਹੁੰਦਾ।
ਅੱਛਾ ਅੱਛਾ, ਹਾਂ ਹਾਂ ਹਾਂ, ਅੱਛਾ
ਜੇ ਆਪਾਂ ਇਹਨੂੰ ਇੱਕ ਵਾਰੀ ਸਾਰਾ ਬਜਰੀ ਪਾ ਦਈਏ, ਨੀਰੂ ਅਗਲੇ ਦਿਨ ਪਾਈਏ, ਉਹ ਪਕੜ ਨਹੀਂ ਕਰਦਾ।
ਅੱਛਾ,
ਇਸ ਕਰਕੇ ਫਿਰ ਉਹਨਾਂ ਕੁ ਜਿੰਨਾ ਕੁ ਇੱਕ ਦਿਨ ਚ ਤਿਆਰ ਹੁੰਦਾ, ਉਹਨਾਂ ਕੁ ਹੁੰਦਾ।
ਠੀਕ।
ਹਾਂ, ਬਸ ਰੈਡੀ ਹੈ ਤਾਂ ਬੂਹਾ ਲਵਾ ਦੇਣਾ।
ਐਸ ਇਹ ਚ ਵੀ ਕੈਮੀਕਲ ਕੀਤਾ ਹੈ?
ਨਹੀਂ,
ਹਾਂ,
ਲੱਗੇਗੀ ਤੇ ਇੱਕ ਇੱਧਰ ਦੀ ਲੱਗੀ।
ਨਹੀਂ, ਭਾਵੇਂ ਦੋਵੇਂ ਐਵੇਂ ਲਾ ਦਿਓ।
ਵੜ ਸਕਦੇ ਆ ਅੰਦਰ?
ਨਹੀਂ, ਦੋਵੇਂ ਵੀ ਲਾ ਦਿਓ।
ਅੰਦਰ ਵੜ ਸ- ਪੱਕਾ ਹੈ ਨਾ ਹੁਣ?
ਹਾਂ ਹਾਂ, ਲੱਗ ਜਾਣਗੇ ਦੋਵੇਂ, ਫਿਰ ਥੋੜਾ ਇੱਥੇ ਰਾਹ ਘੱਟ ਜਾਣਾ।
ਆ ਉੱਪਰ ਸੈਲਫ ਤੇ ਬੜਾ ਸਮਾਨ ਆ ਜਾਣਾ ਕਰਨਾ ਹੈ ਹੈਨਾ?
ਸੈਲਫ ਤੇ ਵਾਧੂ। ਇਹ ਪੇਟੀ ਦੇ ਇੱਥੋਂ ਤੱਕ ਆ ਜਾਣਾ।
ਹਾਂ ਹਾਂ,
ਹੈਂ,
ਇੱਥੋਂ ਤੱਕ ਆ ਜਾਣਾ, ਇੱਥੋਂ ਤੱਕ ਆ ਜਾਏਗੀ ਪੇਟੀ।
ਦੀਦੀ, ਕਿੰਨੀ ਕੁ ਪੇਟੀ ਹੈ ਤੁਹਾਡੀ? ਨਹੀਂ, ਇੱਧਰ ਨੂੰ ਨਹੀਂ ਲੱਗੇਗੀ?
ਇਹ ਸਟੋਰ
ਫਿਰ ਐਵੇਂ ਲੱਗਣ ਨੂੰ ਥੋੜਾ ਲੱਗਦਾ
ਨਹੀਂ
ਉਹ ਨਹੀਂ
ਨਾ।
ਇਹ ਦੋਵੇਂ ਹੋ ਗਏ ਨਾ ਫਿਰ ਦਰਵਾਜ਼ੇ ਇੱਥੇ ਤੱਕ ਇੱਕ ਐਵੇਂ ਰਸਤਾ ਮਿਲੇਗਾ ਪੂਰਾ।
ਨਹੀਂ ਤੇ ਫਿਰ ਤੁਸੀਂ ਐਵੇਂ ਲਾ ਲਓ, ਫਿਰ ਕੀ ਹੁੰਦਾ ਹੈ?
ਹਾਂ, ਲੰਬੀਆਂ ਲੰਬੀਆਂ, ਉਹ ਕਹਿੰਦੇ ਵੀ ਕੱਪੜਾ ਵਧੀਆ ਲੱਗਦਾ ਵਿਛਾਇਆ ਹਨਾ।
ਕੱਪੜਾ ਆਪਾਂ ਕੱਟ ਲਾਂਗੇ ਉੱਥੇ।
ਚੱਲ, ਇਹ ਕਿਹੜਾ ਹੁਣ ਬੈਡਰੂਮਾਂ 'ਚ ਇੰਨਾ ਹੁੰਦਾ ਬਸ
ਪਰ ਹੁਣ ਹਾਂ,
ਆਹ ਹੁਣ ਤੇ ਲੋਕੀ
ਵਾਕਈ ਇਹਨਾਂ ਬਸ ਬੈਡਰੂਮਾਂ 'ਚ ਹੁੰਦਾ ਸੀ ਵੀ
ਬੈਡਰੂਮਾਂ 'ਚ ਹੁੰਦਾ ਸੀ ਜ਼ਿਆਦਾ,
ਉਹ ਬਾਤ ਗੂੰਜ ਰਹੀ ਹੈ।
ਸਿੱਧਾ ਹੋਵੇ ਸਾਰਾ।
ਇੱਥੇ ਕਿਹੜਾ ਕਿਸੇ ਨੇ ਆਉਣਾ ਕਰਨਾ ਉੱਤੇ। ਆਏ ਆ ਵੀ ਕੀ ਇੰਜੀਨੀਅਰ ਸਾਹਿਬ ਆ ਗਏ।
ਉਹ ਹੁੰਦਾ ਉਹਦਾ ਵੱਡਾ ਹੁੰਦਾ।
ਬਾਤ ਗੂੰਜ ਨਹੀਂ ਰਹੀ।
ਇੱਥੇ ਤੁਸੀਂ ਨਹੀਂ ਆਉਣਾ ਕਰਨਾ, ਮੈਂ ਨਾ ਜੇ ਕਿ ਚਾਦਰ ਤਿਆਰ ਹੋਇਆ ਬਿਸਤਰੇ ਪਰ ਕਰਨਾ ਨਹੀਂ ਕਰਨਾ ਬਸ।
<laughs> ਸਹੀ ਗੱਲ ਏ, ਜਦੋਂ ਕੋਈ ਬਿਸਤਰਾ ਕੱਢਣਾ ਹੈ ਉਦੋਂ ਬਸ।
ਹਾਂ, ਸਹੀ ਗੱਲ ਆ।
ਮੈਂ ਕਿ ਪੇਟੀ ਹੈ, ਇੱਕ ਪੇਟੀ।
ਇੱਕ ਪੇਟੀ ਦੇ ਉੱਤੇ ਹੀ ਬਣ ਗਈ ਹੈ।
ਹਾਂ, ਇੱਕ ਉੱਤੇ ਚੜਾ ਦਿਓ, ਉੱਤੇ ਚੜਾ ਦਿਓ।
ਹਾਂ।
ਨਹੀਂ, ਵਧੀਆ ਖੁੱਲਾ ਵੀ ਇੰਨਾ, ਜਿੰਨਾ ਲੱਗਦਾ ਸੀ ਵੀ ਇੰਨਾ ਛੋਟਾ ਨਹੀਂ ਹੈਗਾ।
ਹਾਂ, ਚਿੜੀ
ਇਹ
ਵੇਖੀ, ਕਿਸੇ ਨੂੰ ਗਿੱਲਾ ਨਾ ਕਰਦੀ, ਕਿਸੇ ਤੇ ਪਾਣੀ ਨਾ ਪਾ ਦੀ ਕਿਸੇ ਤੇ। ਆਹ ਕਿੰਨੇ ਸੋਹਣੇ ਆ ਵੀ, ਕਿੱਡੇ ਸੋਹਣੇ ਬਣ ਗਏ ਨੇ ਨਾ ਥਮਲੇ ਜੇ। ਇਹਨਾਂ ਤੇ ਵੀ ਟਾਈਮ ਲੱਗਿਆ ਹੋਣਾ ਥਮਲਿਆਂ ਤੇ।
ਇਹ ਦੋ ਥਮਲੇ ਸੱਤ ਅੱਠ ਦਿਨ ਚ ਹੋਏ ਤਿਆਰ।
ਅੱਠ ਦਿਨ ਚ?
ਹਾਂ, ਕਰ ਦੋਏ ਪਲਸਤਰ ਪਲਸਤਰ ਕਰ।
ਅੱਛਾ, ਫਿਰ ਆਹ ਆਹ ਡਿਜ਼ਾਈਨਿੰਗ ਵੀ ਤੇ ਕਿੰਨੀ ਬਰੀਕੀ ਚ ਹੈ।
ਆਹੋ, ਤਾਂ ਹੀ ਤੇ ਗੱਲ ਕਰਨੀ, ਟਾਈਮ ਬੜਾ ਲੱਗ ਗਿਆ ਟਾਈਮ।
ਨਹੀਂ, ਆ ਜਿਹੜੀਆਂ ਲਾਈਨਾਂ ਜੀਆਂ ਨੇ, ਫਿਰ ਇਹ ਕਿਵੇਂ ਪੈਂਦੀਆਂ ਨੇ?
ਇਹ ਪੂਰਾ ਪਲਸਤਰ ਮਾਰ ਕੇ ਫਿਰ ਫੱਟੀ ਰੱਖ ਕੇ ਕੱਟੀਆਂ ਨੇ ਵਿੱਚੋਂ।
ਹਾਂ, ਬੱਲੇ, ਕਿੰਨੀ ਮਿਹਨਤ ਹੈ।
ਬੜੀ ਮਿਹਨਤ ਹੈ, ਸੱਤ ਕਿ ਅੱਠ ਦਿਨ ਲੱਗ ਗਏ ਪਲਸਤਰ ਪਲਸਤਰ ਚ।
ਅੱਛਾ,
ਹਾਂ, ਤਾਂ ਹੀ ਇਹ ਉਹ ਗਰਿੱਲ ਆਂਦਾ, ਅੱਗੇ ਲਾਵਾਂਗੇ।
ਆ ਵੀ ਕਿੱਡਾ ਸੋਹਣਾ ਬਣ ਗਿਆ ਅੱਗੋਂ ਪੋਰਚ ਟਾਈਪ।
ਵੈਸੇ ਤਾਂ ਆਰਕੀਟੈਕਟ ਪਹਿਲਾਂ ਤਾਂ ਸੀ ਇੱਥੇ ਕੰਧ, ਉਹ ਆਂਦਾ ਵੀ ਇੱਥੇ ਆਪਾਂ ਕੰਧ ਕਰ ਦਾਂਗੇ ਨਹੀਂ ਜਾਂ ਪਲਾਂਟਰ ਬਣ ਜਾਏਗਾ ਤੇ ਪਲਾਂਟਰ ਰੱਖ ਦਿਆਂਗੇ, ਠੀਕ ਹੈ।
ਅੱਛਾ। ਅੱਛਾ। ਹਾਂ
ਫਿਰ ਉਸ ਤੋਂ ਬਾਅਦ ਹੁਣ ਸਕੀਮ ਵੀ ਉਹ ਕਰਕੇ ਉਹ ਆਂਦਾ ਇੱਥੇ ਆਪਾਂ ਗਰਿੱਲ ਹੀ ਲਵਾ ਦੇਣਾ ਇੱਥੇ ਕੁ।
ਹਾਂ
ਅਸੀਂ ਆਂਦੇ ਵੀ ਤੂੰ ਇੱਥੇ ਲਾ, ਫਰਸ਼ ਪੈ ਕੇ ਇੱਥੇ ਦੋ ਕੁਰਸੀਆਂ ਡਾ ਕੇ ਬੰਦਾ ਜਿਹੜਾ ਮਰਜ਼ੀ ਵਿਊ ਹੋਵੇ, ਕਿੱਡਾ ਵਧੀਆ ਵੀ ਇੱਥੇ ਲਾ ਲਾ।
ਹਾਂ, ਬੜਾ ਸੋਹਣਾ ਹੋ ਜਾਏਗਾ। ਇੱਥੇ ਗਮਲੇ ਗੁਮਲੇ ਰੱਖ ਕੇ ਐਨ ਵਧੀਆ, ਜਿਵੇਂ ਬਾਲਕਨੀ ਟਾਈਪ ਸੋਹਣੀ ਲੱਗਦੀ।
ਉਹ ਇਹੀ। ਹਾਂ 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 ਬਣਾਈ ਤਾਂ ਸਾਰੀ ਉਸੇ ਚੱਕਰ 'ਚ, ਪਰ ਅਸੀਂ ਵੀ ਸਾਰੀ ਇਹ
ਹਾਂ, ਨਹੀਂ ਜੇ ਉਨੀ ਕੁ ਇੱਥੇ ਕੁ ਲੱਗ ਜੇ ਗਰੇਲਾ ਵੇ, ਇੰਨੀ ਕੁ।
ਇੱਥੇ ਤੇ ਲਵਾਉਂਦਾ ਹੀ ਪਿਆ ਅੱਧ ਕੁ।
ਹਾਂ, ਇੰਨੀ ਕੁ ਲਵਾ ਲਓ, ਜਿਵੇਂ ਬਾਲਕਨੀ ਜੀ ਬਣ ਜਾਏਗੀ ਬੜੀ ਸੋਹਣੀ।
ਅੱਧ ਹੀ ਤੇ ਕਹਿੰਦਾ ਵੀ ਅੱਧ ਕੁ। ਹਾਂ ਹਾਂ ਇੰਨੀ ਇੰਨੀ ਕੁ।
ਕੁੜੀ ਉੱਪਰ
ਪੌੜੀਆਂ ਉੱਤੋਂ ਤੱਕ।
ਨਾ ਜਾਓ ਭਲਾ ਤੁਸੀਂ।
ਇੱਧਰ ਪੈ ਗਿਆ ਫਰਸ਼।
ਹਾਂ,
ਲੰਘ ਜੋ, ਲੰਘ ਜੋ। ਇਹਦੇ ਤੇ ਵੀ ਕੈਮੀਕਲ ਹੋਇਆ?
ਨਹੀਂ, ਅੰਦਰ
ਨਹੀਂ ਨਹੀਂ, ਅੰਦਰਾਂ 'ਚ
ਅੱਛਾ,
ਕਮਰੇ 'ਚ
ਹੈ।
ਬਾਰ ਬਾਰ ਹੋਇਆ
ਬਾਹਰ ਬਾਹਰ ਜਿੱਥੇ ਪਾਣੀ ਦਾ ਉਹ ਹੈ।
ਬਾਹਰ ਆ
ਵੀ ਖੜ ਸਕਦਾ ਮੀਂਹ ਦਾ ਪਾਣੀ ਜਿਵੇਂ।
ਹਾਂ,
ਜਾਂ ਬਾਹਰ ਦੇ।
ਅੱਛਾ,
ਤੇ ਇੱਥੇ ਵੀ ਅੰਦਰ ਕੈਮੀਕਲ ਹੋਏਗਾ।
ਹਾਂ ਹੋਏਗਾ।
ਇੱਥੇ ਕਰਤਾ ਸਾਫ਼।
ਨਹੀਂ ਕਰਨਾ, ਸਾਫ਼ ਕਰਨਾ ਜੀ ਚੱਜ ਨਾਲ।
ਆਹ ਪੈਪ ਦੇ ਨੇ ਜਿਹੜੇ ਆ ਉੱਚੇ ਉੱਚੇ ਜਿਹੇ ਵੱਟਾਂ ਜੀਆਂ ਬਣੀਆਂ ਨੇ,
ਇਹ ਇਹ ਪੈਪ, ਹਾਂ ਹਾਂ ਹਾਂ, ਇਹ ਏਸੀ ਵਾਲਾ ਪੈਪ ਉਧਰ ਨੂੰ ਗਿਆ।
ਇੱਥੇ ਤਾਂ ਬਾਲਕਨੀ ਹੈ,
ਇਹ ਪੈਪ ਗਿਆ ਨਾ।
ਬਾਰਸ਼ ਹੈਗਾ ਉੱਥੇ ਆਈ ਸੀ ਦਾ ਪਾਣੀ ਹੁਣ
ਅੱਛਾ।
ਇੱਥੇ ਤਾਂ ਬਾਲਕਨੀ ਹੈ, ਇਹ ਤਾਂ
ਇਹਦਾ ਤੇ ਇੱਕ ਜਿਹੜਾ ਪਾਰਲੇ ਪਾਸੇ ਇੱਧਰ ਹੈ।
ਅੱਛਾ।
ਉਹਨੇ ਦੋ ਏਸੀਆਂ ਦਾ ਪੈਪ ਇਕੱਠਾ ਕਰਕੇ ਉਹਦੇ 'ਚ ਪਾਣੀ ਸੁੱਟਿਆ।
ਬਾਲਕਨੀ ਹੈ। ਅਰੇ ਕੀ ਬਣੀ
ਅੱਛਾ, ਆ ਕੂਲਰ, ਸਪੈਸ਼ਲ ਕੂਲਰ ਪਿਆ ਇੱਥੇ ਹਾਲੇ ਤੱਕ।
ਹੋਰ ਬੜਾ ਕੰਮ ਹੁੰਦਾ।
ਇਹ ਸਾਡੇ ਬਚਪਨ ਦੇ ਕੂਲਰ ਹਨਾ।
ਆ ਇੱਕ ਆ ਕੈਮੀਕਲ ਦਾ।
ਅੱਛਾ, ਇਹ ਕੈਮੀਕਲ ਹੈ। ਇਹ ਸਪੈਸ਼ਲ ਉਹਦੇ ਲਈ, ਮਤਲਬ ਪਾਣੀ ਨੂੰ ਐਬਜ਼ੌਰਬ ਕਰਨ ਲਈ ਹੁੰਦਾ ਹੈ ਨਾ।
ਹਾਂ,
ਠੀਕ ਹੈ।
ਕਿੱਥੇ ਕੰਮ
ਕੀ ਕੀ ਚੀਜ਼ਾਂ ਆ ਗਈਆਂ ਨੇ ਵੇਖ ਲਓ।
ਭਰੀ ਦਾ।
ਪੱਖਾ ਨੀ ਕੈਪਚਰ ਕੀਤਾ ਤੁਸੀਂ?
ਕਰਦੇ ਆ। ਆ ਕੀ ਹੈ?
ਇਹ ਗ੍ਰੈਂਟ ਦੇ ਅੱਗੇ ਬ੍ਰਸ਼ ਲੱਗਦੇ ਨੇ, ਉਹਦਾ ਰਗੜਾਈ ਕਰਨੇ ਜੇ ਫਰਸ਼
ਅੱਛਾ,
ਵਾਹ,
ਸਫਾਈ ਕਰਨੇ।
ਕਿੱਡੇ ਸੋਹਣੇ ਬਣੇ ਨੇ।
ਇਹਦੇ ਘਸ ਗਏ ਨੇ ਹੋਰ ਥੋੜਾ ਤਾਰਾ
ਅੱਛਾ,
ਇਹਦੇ ਪੂਰੇ ਭਰੇ ਹੁੰਦੇ ਹੋਣੇ ਨੇ।
ਵੱਡੇ ਬੂਹਾ ਨਹੀਂ ਮਤਲਬ ਉਹ ਉਹ ਹੁੰਦਾ, ਮਤਲਬ ਵੱਡਾ ਹੁੰਦਾ ਥੋੜੀ।
ਆਏ ਆ ਵੀ ਕੀ ਇੰਜੀਨੀਅਰ ਸਾਹਿਬ ਆ ਗਏ।
ਆ ਬੱਚਾ ਨਹੀਂ ਡੈਡੀ
ਇਹ ਉਹਦੇ ਅੱਗੇ ਲੱਗਦਾ ਹੈ।
ਹਾਂ,
ਫਿਰ ਰਗੜਾਈ ਪਲਸਤਰ ਦੀ ਹੁੰਦੀ ਹੈ।
ਉਹ ਜਿਹੜਾ ਆ ਥੱਲੇ ਨਹੀਂ ਹੈਗਾ ਮਲਬਾ
ਕਿੱਥੇ
ਸਾਫ਼ ਕਰਦੇ ਨਾ ਪਹਿਲਾਂ
ਜਿਹਾ
ਹਾਂ।
ਉਹ ਜਦੋਂ
ਆ, ਜਿਹੜੀ ਗ੍ਰੈਂਟ
ਫਰਸ਼ ਨੂੰ।
ਇਹ ਪਤਾ
ਅੱਛਾ ਅੱਛਾ,
ਜੰਮਿਆ ਹੁੰਦਾ ਨਾ, ਵੀ ਉਹ ਸਫਾਈ ਨਹੀਂ ਹੁੰਦਾ
ਕੀ ਕਹਿੰਦੇ ਨੇ? ਹਾਂ, ਜਿਵੇਂ ਉਹ ਹੈ
ਜਿਵੇਂ ਰੇਗਮਾਰ ਦਾ ਕੰਮ ਕਰਦੇ ਨੇ।
ਜਿਵੇਂ ਆ।
ਚਲੋ ਚਲੋ, ਵਧੀਆ ਹੋ ਗਿਆ।
ਤੂੰ ਉਹਦੇ ਉੱਪਰ ਪਾ ਕੇ ਜਾਏ।
ਹੁਣ ਨਾ ਫਰਸ਼ ਪੈ ਕੇ ਖੁੱਲੇ ਖੁੱਲੇ ਲੱਗਣ ਲੱਗ ਗਏ ਨੇ ਕਮਰੇ ਹਨਾ।
ਹਾਂ, ਨਹੀਂ ਹੁੰਦਾ।
ਆ ਲੌਬੀ ਵੀ ਲੱਗਣ ਲੱਗ ਜੇਗੀ।
ਬਸ ਇਹਦੀ ਤਿਆਰੀ ਕਰਨ ਲੱਗੇ ਇਹਦੀ
ਹਾਂ ਹਾਂ।
ਇਹ ਹਲੇ ਲੋਬੀ ਵੀ ਲਾਸਟ ਚ ਲੱਗੀ ਪਈ।
ਇਹਦੇ। ਨਾ ਨਾ, ਬਸ ਜ਼ਿਆਦਾ ਜ਼ਿਆਦਾ ਕੰਮ ਇਹ ਨਹੀਂ ਕਰ ਚੱਲਦਾ
ਬਾਕੀ ਹਾਂ, ਐਨਕਾਂ ਬਾਜ਼ਾਰ ਬਣਾ ਕੇ।
ਇੰਜੀਨੀਅਰ ਸਾਹਿਬ,
ਪਾ ਦੇਣਾ, ਇਦਾਂ ਨਾ ਪੈ ਜਾਵੇ।
ਹਾਂਜੀ, ਮੈਂ
ਤੇ ਉਹ ਬਾਹਰ ਨੂੰ ਫਿਰ
ਫਿਰ ਹੌਲੀ ਹੌਲੀ ਤਿਆਰੀ ਕਰਾਂਗੇ ਨਾ, ਬਾਹਰ
ਐਡਾ ਵੱਡਾ ਪੱਖਾ।
ਯਾ ਉਹ ਵਾਹ, ਪੱਖਾ ਚੱਲਦਾ।
ਕਮਰਾ ਬੜਾ ਪੈਣਾ।
ਆਪਣੇ ਵੀ ਉਹ ਲੱਗਣੀ ਜਿਹੜੇ ਮਾਸਕਿੰਗ ਸ਼ੀਟ ਉਹਨਾਂ ਦੇ ਲੱਗੀਆਂ ਪਈਆਂ ਸਨ ਸ਼ਾਹਪੁਰ ਵਾਲਿਆਂ ਦੇ ਹੈ।
ਪੂਰਾ ਜੋੜੇ ਕਿਹੜੀ?
ਉਹ ਮਾਸਕਿੰਗ ਸ਼ੀਟ ਜਿਹੜੀ ਟਾਈਲਾਂ ਦੇ ਉੱਤੇ ਲੱਗਦੀਆਂ ਨੇ, ਆਹ ਜਿਵੇਂ ਲੱਗੀ ਪਈ ਏ।
ਆਹੋ, ਹਾਂ ਹਾਂ, ਬਸ ਇਹਦੇ ਹੁੰਦਾ ਵੀ ਇਹਦੇ ਚ ਉਹ ਇਹ ਤੇ ਹੁੰਦਾ ਜਿੰਨੇ ਦੇਰ ਤੱਕ ਮਤਲਬ ਆਪਾਂ ਸਾਫ ਸਫਾਈ ਫਾਈਨਲ ਨਹੀਂ ਹੁੰਦਾ, ਉਹਦੇ ਤੱਕ ਹੁੰਦਾ।
ਹਾਂ, ਨਹੀਂ ਉਂਝ ਕਿੰਨੀ ਵਧੀਆ ਚੀਜ਼ ਹੈ ਨਾ ਪ੍ਰੋਟੈਕਸ਼ਨ ਲਈ।
ਹਾਂ ਹਾਂ,
ਪਹਿਲਾਂ ਤਾਂ ਨਹੀਂ ਸੀ ਆ ਕੁਛ ਹੁੰਦਾ।
ਹੁਣ ਵੀ ਹੁੰਦਾ, ਕੰਪਨੀ ਦੇ ਹੁੰਦਾ ਜ਼ਿਆਦਾ, ਉਹ ਇਸ ਚੀਜ਼ ਦੇ ਪੈਸੇ ਲੈਂਦੇ ਨੇ, ਇਹ ਜ਼ਿਆਦਾ ਕੰਪਨੀ ਮਹਿੰਗੀ ਹੁੰਦੀ ਹੈ।
ਹਾਂ।
ਅਰੇ ਦਾਦੀ, ਦਾਦੀ, ਨਾਨਾ ਜੀ, ਦਾਦੀ,
ਨਾਰਮਲ ਕੰਪਨੀਆਂ ਦਾ ਨਹੀਂ ਆਉਂਦਾ।
ਅੱਛਾ, ਉਹਨਾਂ ਨੂੰ ਸੁਣਦਾ ਪਿਆ ਨਾਨਾ ਜੀ ਨੂੰ।
ਨਾਨਾ
ਉਹ ਉੱਥੇ ਹੀ ਖੜ ਗਏ ਨੇ ਪਾਪਾ।
ਉੱਡ ਗਏ।
ਕਿਹਨੂੰ ਹੱਥ ਮਾਰਦੇ ਪਏ ਨੇ?
ਅੱਛਾ, ਮੈਂ ਅੱਜ ਕੁਛ ਡਿੱਗ ਗਿਆ ਹੁਣ।
ਕੀ ਹੋਇਆ?
ਨਹੀਂ, ਉਹ ਤਾਂ ਗੁਰਮੀਤ ਨੂੰ ਬੁਲਾਇਆ, ਉਹ ਬੂਹਾ ਨਹੀਂ ਠੀਕ ਕਰਾਉਣਾ।
ਨਹੀਂ, ਮੁੜ ਗਏ ਨੇ ਫਿਰ। ਅੱਛਾ ਅੱਛਾ।
ਮੈਂ ਕੀਤਾ ਵੀ ਸੀ ਫੋਨ।
ਅਸਲ ਮੈਂ ਲੈ ਕੇ ਆਉਣਾ ਨਾਲ।
ਆਹੋ, ਬਸ ਤਾਂ ਹੀ ਚੱਲੇ ਨੇ ਚੱਲ।
ਦੋਵੇਂ ਜਣੇ ਉੱਧਰ ਹੋ ਗਏ।
ਚਲੋ, ਕਿੱਥੇ ਇੱਥੇ ਸੋਲਰ ਲੱਗਣਾ ਕਿੱਥੇ?
ਹਾਂ, ਇੱਥੇ ਆ ਸਾਰਾ ਆ ਸਾਰਾ ਸੋਲਰ ਦਾ ਏਰੀਆ ਆ ਗਿਆ, ਆ ਆ ਗਿਆ ਇੱਥੋਂ ਤੱਕ, ਠੀਕ ਹੈ।
ਅੱਛਾ।
ਕੁਛ ਟੈਂਕੀ 'ਚ ਘਟਣਗੇ ਇੱਧਰ ਟੈਂਕੀ ਦੇ ਆਸੇ ਪਾਸੇ।
ਹਾਂ, ਅੱਛਾ।
ਹਾਂ, ਬਾਕੀ ਸੋਲਰ ਗੀਜ਼ਰ ਦਾ ਉੱਤੇ ਬ- ਬਣਵਾਈ ਪ੍ਰੋਵੀਜ਼ਨ।
ਉਹ ਇਹਦੇ ਮਤਲਬ ਇਦੋਂ ਵੀ ਉੱਤੇ?
ਹਾਂ, ਇਸ ਪੰਪਟੀ ਦੇ ਉੱਤੇ ਗੀਜ਼ਰ ਕੱਲਾ ਲੱਗ ਜਾਏਗਾ ਨਾ, ਸੋਲਰ ਗੀਜ਼ਰ।
ਅੱਛਾ।
ਹਾਂ।
ਤੇ ਉਹ ਜਿਹੜਾ ਕਵਰ ਕਿਵੇਂ ਹੁੰਦਾ ਜਿਹੜਾ ਹੁਣ ਆਉਂਦਾ ਟੈਂਕੀ?
ਉਹ ਇੱਕ ਐਵੇਂ ਐਵੇਂ ਤਰਪਾਲ ਜੀ ਟਾਈਪ ਹੀ ਹੁੰਦਾ, ਥੋੜਾ ਮੋਟਾ ਹੁੰਦਾ, ਜਿੰਨੇ ਮਰਜ਼ੀ ਲਾ ਲਾ।
ਤੇ ਉਹ ਕੀ ਕਰਦਾ, ਮਤਲਬ ਪਾਣੀ ਨੂੰ ਉਹ ਨਹੀਂ ਹੋਣ ਦਿੰਦਾ, ਇਫੈਕਟ ਨਹੀਂ ਪੈਣ ਦਿੰਦਾ ਕੋਈ ਵੀ ਮੌਸਮ ਦਾ?
ਉਹ ਹਾਂ, ਬਸ ਇਹਦੇ ਤੇ ਸੂਰਜ, ਹਾਂ, ਜਿਵੇਂ ਜਿਵੇਂ ਦਾ ਰਹੇ ਆਪਾਂ ਪਾਣੀ ਆਏਗਾ ਮੋਟਰ ਦਾ, ਉਵੇਂ
ਜੇ ਠੰਡਾ ਨਾਰਮਲ ਰਹਿਣਾ ਉਹਨੇ ਆਪਣੇ।
ਮੰਮਾ,
ਦਾ ਰਹੇਗਾ ਬਸ।
ਅੱਛਾ,
ਉਤਾਰਿਓ।
ਹੂੰ।
ਜਿਵੇਂ ਸਿਆਲ 'ਚ ਸੁੰਨ ਹੋ ਜਾਂਦਾ, ਗਰਮੀਆਂ 'ਚ ਸੜਿਆ ਹੁੰਦਾ।
ਉਹ ਨਹੀਂ, ਉਹ ਹਾਂ, ਉਹ ਚੀਜ਼ ਨਹੀਂ ਹੋਣੀ।
ਹਾਂ।
ਮੰਮਾ ਜੀ, ਉਤਾਰ ਦੋ।
ਹਾਂਜੀ, ਆਜੋ।
ਚਲੋ ਜਾ।
ਆਹ ਦੇਖੋ ਇੱਥੇ
ਮਾਮੂ ਧਾਰਦੇ ਨੇ।
ਤੂੰ ਪੰਗਾ ਕਿਉਂ ਲਿਆ ਤੂੰ?
ਉਹ ਵਾ
ਪੰਗਾ ਤੇ ਲੈਣਾ ਹੁੰਦਾ ਜ਼ਰੂਰ।
ਪਰ ਕੱਲਾ ਨਹੀਂ ਥੱਲੇ ਜਾਣਾ।
ਓਏ ਨਹੀਂ, ਕੱਲਾ ਨਹੀਂ ਜਾਣਾ।
ਇੱਧਰ ਨਹੀਂ ਜਾਣਾ, ਸੋਨੇ ਕਿੱਥੇ ਚੱਲਿਆ?
ਚਲੋ ਉਹ ਚੱਲੀਏ ਹਨਾ।
ਸੋਨੇ ਇੱਧਰ ਉੱਠ ਸਟੇ ਇੱਧਰ ਦਾ।
ਲੱਭ ਐਵੇਂ ਨਹੀਂ ਕਰੀਦਾ ਹੁੰਦਾ।
ਹਾਂ, ਪੈਰ ਕਿਤੇ ਵੀ ਰੋੜੇ ਨਾਲ ਅੜ ਕੇ ਤਿਲਕ ਜਾਂਦਾ।
ਉੱਪਰ ਵੀ ਥੋੜੀ ਮਤਲਬ ਆਹ ਹੀ ਸਪੇਸ ਹੈ ਨਾ ਬਾਹਰ ਘੁੰਮਣ ਘੁੰਮਣ ਦੀ।
ਹਾਂ, ਬਾਲਕਨੀ ਬਾਲਕਨੀ ਬਣੀ
ਤਾਂ ਬਾਲਕਨੀ ਬਣੀ ਆ।
ਹਾਂ,
ਇਹ ਲਿਆਨ ਹੋਏ ਨੇ, ਸਲੋਪ ਬਣੇ ਹੋਏ।
ਪਰ
ਇੱਥੇ ਕੁਝ ਹੋਣਾ ਹਾਂ, ਇਹ
ਪਹਿਲਾਂ
ਇੱਧਰ ਇੱਥੇ
ਹੋਇਆ ਪਿਆ।
ਨਹੀਂ, ਜਿਹੜੀਆਂ ਦਵਾਈਆਂ ਨੇ
ਤੇ ਗਮਲੇ ਗੁਮਲੇ ਰੱਖ ਕੇ ਆਣ, ਪਰ ਇੰਨੇ ਗਮਲੇ ਵੀ ਕਿੰਨੇ ਕੁ ਰੱਖੋਗੇ?
ਤੈਨੂੰ ਚਟੇ ਚੰਬੜ
ਚੰਬੜ ਗਈ ਜੱਟ ਨੂੰ ਚੜੇਲ ਚੰਬੜ ਗਈ।
ਨਿਕਲਾ ਉਹ ਗੱਡੀ ਲੈ ਕੇ ਉਹ ਸੜਕ ਪਰ ਇੱਕ ਮੋਰਾ
ਉਹ ਕਿਵੇਂ ਦੀ ਗੱਲ ਕੀ?
ਮੈਂ ਉੱਥੇ ਛੋ
ਮੈਂ ਉੱਥੇ ਦਿਲ ਛੋੜਾਇਆ।
ਆ
ਨੀਚੇ ਡੇਗ ਦੇਣਾ ਤੈਨੂੰ, ਮੈਂ ਨੀਚੇ ਡੇਗ ਦੇਣਾ।
ਪਾਪਾ, ਪਾਪਾ, ਇੱਧਰ ਵੇਖੋ, ਪੱਕਾ ਦਿਖਾਓ। ਆ ਕੀ ਨੇ?
ਪਰਾਂਦਰ।
ਨਹੀਂ ਨਹੀਂ, ਆ ਕੀ ਨੇ? ਗੋਲ ਗੋਲ ਵੱਡੇ ਵੱਡੇ ਜੁੜੇ ਨੇ।
ਹਾਂ ਹਾਂ
ਤੇ ਪਾਪਾ ਨਾਲ ਤਾਂ ਜੁੜੇ ਕਿੱਥੇ ਨੇ?
ਹੋਰ ਫਿਰ ਦੇਤਾ।
ਕਿੱਥੇ ਆ?
ਮੈਂ ਲੈ ਲਿਆ।
ਤੂੰ ਲੈ ਲਿਆ? ਤੇਰੇ ਪਾਪਾ ਨੇ ਨਹੀਂ ਕਰਨਾ ਸੀ।
ਮੈਂ ਲੈ ਲਿਆ। ਨੇ ਓ
ਪਾਪਾ ਗੰਜੇ ਲੱਗਣਗੇ, ਸਾਰੇ ਮਜ਼ਾਕ ਉਡਾਣਗੇ।
ਅ
ਸਾਰੇ ਪਾਪਾ ਕਹਿਣਗੇ ਰਮਨੀਤ, ਸਾਰੇ ਮੇਰੇ ਮਜ਼ਾਕ ਉਡਾਉਂਦੇ ਨੇ
ਓਏ,
ਜਦੋਂ ਮੈਂ ਗੰਜਾ ਹੋਇਆ ਸੀ।
ਵੇਖਿਓ।
ਰਮਨੀਤ।
ਫਿਰ ਮਾਮੂ ਮੈਂ ਗਲਤੀ ਕਰਤੀ, ਟਕਲਾ ਹੋ ਗਿਆ। ਪਰ ਮੈਂ ਟਕਲਾ ਹੁੰਦਾ ਜਦੋਂ ਮੇਰੇ ਵਾਲ ਆ ਜਾਣਗੇ। ਰਾਜੇ
ਹਾਂ
ਟਕਲੇ ਹੋ ਕੇ ਆ ਗਏ,
ਹਾਂ,
ਫਿਰ ਵਾਲ ਆ ਗਏ।
ਵਾਹਿਗੁਰੂ ਜੀ ਨੇ ਭੇਜ ਦਿੱਤੇ।
ਵਾਹਿਗੁਰੂ ਜੀ ਨੇ ਭੇਜ ਤੇ ਫਿਰ।
ਆਪਾਂ ਵਾਹਿਗੁਰੂ ਜੀ ਦੇ ਸਿੱਖ ਹਾਂ।
ਆਪਣੇ ਤਾਂ ਫਿਰ ਵੀ ਕਟਵਾਏ ਨੇ।
ਹਾਂ,
ਹਾਂ, ਆਪਾਂ ਵਾਹਿਗੁਰੂ ਜੀ ਦੇ ਸਿੱਖ ਆ ਨਾ। ਵਟ
ਫਿਰ ਇੱਕ ਗੀਤ ਸੁਣਾ ਦਿਓ ਸਾਹਿਬਜ਼ਾਦਿਆਂ ਦੇ, ਦਾਦੀ ਵਾਲਾ ਨਾਮ ਦੀ। ਨਹੀਂ, ਕਿਹੜਾ ਸੀ?
ਵੇਲਾ ਆ ਗਿਆ ਦਾਦੀ
ਇੱਧਰ ਇੱਧਰ ਮੂੰਹ ਕਰੋ।
ਐਸਾ ਮੁੜ ਕੇ ਆਉਣਾ ਨਹੀਂ, ਆਉਣਾ ਨਹੀਂ।
ਉੱਚੀ।
ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ
ਇਹਨਾਂ ਦਾ ਬੜੀ ਦੇਰ ਬਾਅਦ ਪਤਾ ਲੱਗਾ ਵੀ ਸ਼ੁਕਲਾ ਗੋਇਲ ਨੇ ਗਾਣਾ ਗਾਇਆ ਸੱਚ।
ਹਾਂ।
ਉਹਦੇ ਜਸਵਿੰਦਰ ਰੋਂਦਾ ਵੀ ਸੀ ਇੱਕ ਰੋਣ ਦੇ ਵੇਲੇ ਲਾਇਆ ਪਰ ਫਿਲਮ।
ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ।
ਕੋ
ਆਈ ਨੂੰ ਗੁਰਫਿਆ ਨਾ ਪਿੱਲੋ ਦੇ ਦੋ।
ਨਾ
ਆ ਇੱਕ ਜਣਾ ਪਿੱਲੋ ਲੈ ਲਓ। ਹਾਂ, ਚਲੋ ਬੋਲੋ।
ਹੋ ਗਈ ਹੈ। ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਸੋਚਿਆ।
ਓਏ ਤੈ ਸੋਚ ਨਾ ਹੋਵੈ ਸੋਚ ਨਾ ਹੋਵਈ ਜੇ ਸੋਚੈ ਲਖਵਾਰ ਤੈ ਚੁੱਪ ਨਾ ਹੋਵਈ।
ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਲਾ ਲਿਵ ਤਾਰ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਪਾਰ।
ਭੁੱਖ ਨਾ ਉਤਰੀ ਜੇ ਕੁੜੀਆਂ ਪਾਰ ਪਾਪਾ ਲੱਖ ਹੋਵੇ
ਸਹਿ ਸਿਆਣਪਾ ਲੱਖ ਹੋਵੇ ਤਾਂ ਇੱਕ ਚੱਲੇ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਰ।
ਨਾਲ ਹੈ ਕਿ ਕੂੜੈ ਸੁਤਰਾ ਹੀ ਚੱਲੀਐ
ਹੁਕਮ ਰਜਾ ਚੱਲਣਾ ਬਾਹਰ ਹੁਕਮ ਨਾ ਕੋਇ।
ਨਾਨ ਨਾਨਕ ਲਿਖਿਆ ਨਾਲ।
ਨਾਨਕ
ਨਾ ਲਿਖਿਆ ਨਾਲ
ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਜੀ,
ਹੀ
ਅਕਾਲ।
ਹੁਕਮੀ ਹੋਵਣ ਆਕਾਰ।
ਹੁਕਮੀ ਹੋਵਨ ਕਾ
ਹੁਕਮੀ ਹੋਵਨ ਜੀ ਜਾਈ, ਹੁਕਮੀ ਹੋਵਨ ਜੀ ਲੈ ਫਿਰ
ਆਕਾਰ ਹੁਕਮ ਨਾ ਕਹਿਆ ਜਾਈ। ਹੁਕਮ ਮਿਲੇ ਵਡਿਆਈ।
ਹੁਕਮ ਮਿਲੈ।
ਹੁਕਮ ਮਿਲੈ ਵਡਿਆਈ।
ਲੈ ਵਡਾਈ।
ਹੂੰ।
ਹੁਕਮੀ ਉੱਤਮ ਨੀਚ ਹੁਕਮ ਨੇ ਦੁੱਖ ਸੁੱਖ
ਹੁਕਮੀ ਉੱਤਮ।
ਲਿਖ ਦੁੱਖ ਸੁਖ ਪਾਈਐ।
ਪਾਈਐ ਯੈ। ਹੁਕਮ ਹੁਕਮੀ
ਇੱਕ ਨਾ ਹੁਕਮੀ, ਇੱਕ ਨਾ
ਹੁਕਮ ਨਾ
ਨਾ।
ਹੁਕਮ ਹੁਕਮੀ ਇੱਕ ਨਾ ਹੁਕਮੀ ਬਖਸ਼ਿਸ਼ ਇੱਕ ਹੁਕਮੀ ਸਦਾ ਭਵਾਈਐ।
ਹੁਕਮੀ। ਇੱਕ
ਹੋਈਐ।
ਬਾਹਰ ਹੁਕਮ ਨਾ
ਅੰਦਰ ਸਭ।
ਹੁਕਮੈ ਅੰਦਰ ਸਭ ਕੋ।
ਹੁਕਮ ਸਭ ਕੋ
ਹੁਕਮੈ ਅੰਦਰ ਸਭ ਕੋ ਨਾਲ ਹੁਕਮ ਬਾਹਰ ਹੁਕਮ ਨਾ ਹੋਏ
ਬਾਹਰ ਹੁਕਮ ਨਾ ਕੋਏ।
ਬਾਹਰ ਹੁਕਮ ਨਾ ਕੋਏ।
ਕੋਏ। ਮੈਂ ਭੁੱਲ ਗਿਆ ਅੱਧਾ।
ਨਾਨਕ ਹੁਕਮੈ
ਜੇ ਬੁਝੈ ਤਾਂ
ਤਾਂ ਹਉਮੈ
ਦਸ ਸੱਤ
ਹਉਮੈ ਕਹਿ ਨ ਕੋਇ।
ਕਹੇ ਨਾ ਕੋਏ।
ਗਾਵੇ।
ਕੋ ਤਾਂ ਹੋਵੈ
ਗਾਵੈ ਕੋ
ਕਿਸੇ ਤਾਰ
ਕਿਸੈ ਤਾਂ ਗਾਵੈ ਕੋ ਹੁਣ ਵਡਿਆਈਆਂ।
ਦਾਤ।
ਗਾਵੈ ਕੋ ਦਾਤ ਜਾਣੈ ਨੀਸਾਣ।
ਗਾਵੈ ਕੋ ਦਾਤ ਜਾਣੈ ਨੀਸਾਣ।
ਉਹਦਾ ਜਾਣੈ ਇਨਸਾਨ।
ਗਾਵੈ ਕੋ ਹੁਣ ਵਡਿਆਈਆਂ।
ਗਾਵੇ ਕੋ ਗੁਣ ਵਡਿਆਈ।
ਚਾਰ
ਚਾਰ।
ਗਾਵੈ ਕੋ ਹੁਣ ਵਡਿਆਈਆਂ ਚਾਰ।
ਚਾਰ
ਗਾਵੈ ਕੋ ਵਿਦਿਆ ਵਿਖਮ ਵਿਚਾਰ।
ਚਾਰ
ਗਾਵੈ ਕੋ ਸਾਚ ਕਿਤੇ ਟੰਕੇ। ਗਾਵੈ
ਕੋ ਕੋ ਜੀ
ਜੀ ਲੈ ਫਿਰ ਦੇ।
ਗਾਵੈ ਕੋ ਜੀ ਲੈ ਫਿਰ ਗਾਵੈ ਕੋ
ਲੈ ਫਿਰਦੇ ਜੀ ਲੈ ਫਿਰਦੇ
ਜਾਪੈ।
ਗਾਵੈ ਕੋ ਜਾਪੈ ਦਿਸੈ ਦੂਰ।
ਜਾਪ।
ਦੂਰ ਕੋ
ਗਾਵੈ ਕੋ ਹੁਣ ਵਡਿਆਈਆਂ
ਵੇਖੈ।
ਵੇਖੈ।
ਦੂਰ
ਗਾਵੈ ਕੋ ਵੇਖੈ।
ਹਾਜ਼ਰਾ ਹਜ਼ੂਰ।
ਹੂੰ।
ਕਥਨਾ ਕਥੀ ਨਾ ਆਵੈ ਕੋ
ਨਾ ਆਵੈ ਤੋਟ।
ਤੋਟ।
ਕੱਚ ਕੱਚ ਕੱਚੀ ਕੋਚੀ ਕੋਚੀ ਕਚ ਦਿੰਦਾ ਤੇ ਲੈਂਦੇ ਚੱਕ ਦੇਦਾ ਤੇ ਲੈਂਦੇ ਚੱਕ ਪਾਏ ਜਗਤ
ਆਏ ਕਚ ਕਚ ਕਚੀ ਕੋਚੀ ਕੋ।
ਜੁਗਾ
ਮੰਦੇ ਖਾਲੀ ਖਾਲੀ
ਅੱਛੀ ਤਰ੍ਹਾਂ ਬਾਬਾ ਜੀ ਕਰਕੇ ਨੀ।
ਸੋਹਣੀ ਤਰ੍ਹਾਂ ਬੋਲੋ।
ਜਗ ਜੀਵਾ ਜਗਾ ਬੋਲ ਜੁਗਾ ਜੁਗੰਦਰ ਖਾਹੀ ਖਾ।
ਹੁਕਮੀ ਹੁਕਮ।
ਹੁਕਮ ਹੁਕਮੀ ਹੋ ਜੀ ਹੁਕਮੀ ਹੁਕਮ ਚਲਾਏ ਲਾਹੋ।
ਹੁਕਮ ਚਲਾਏ ਰਾ।
ਨਾਨਕ ਵਿਸਰੈ ਬੇਪਰਵਾਹ।
ਸੱਚਾ ਸਾਹਿਬ ਸਾਚ ਭਾਖਿਆ ਭਾਉ ਅਪਾਰ।
ਸੱਚਾ ਸੱਚ ਨਾਉ ਭਾਖਿਆ ਪਾਪ ਅਪਾਰ। ਆਖੈ ਮੰਗੈ ਦੇ ਦੇ ਦਾਤ ਕਰੇ
ਦਾ
ਇਹ ਤਾਂ ਬਿਲਕੁਲ ਹੀ ਹੈ।
ਦਾਤਾਰ। ਫੇਰ ਕਹਿ ਕੇ ਰਖੀਐ ਜਿਤ ਦਿਸੇ ਜਿਤ ਦਿਸੈ ਦਰਬਾਰ।
ਦਿਸੈ ਦਰਬਾਰ। ਮੋਹ ਲਣ ਬੋਲੀਐ ਜਿ ਸੁਣ ਤਰੇ ਪਿਆਰ।
ਮੋਹ ਕੇ ਬੋਲਣ ਬੋਲੀਐ ਸੁਣ ਤਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਵੇਲਾ ਵਡਿਆਈ ਵਿਚਾਰ।
ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ।
ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਵੇ ਸਚਿਆਰ ਬੁਲ
ਨਾਨਕ ਏਵੈ ਜਾਣ ਥਾਪਿਆ ਨਾ ਜਾਏ,
ਕੀਤਾ ਨਾ ਹੋਏ,
ਆਪੇ ਆਪ
ਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ
ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਲੈ ਜਾਏ।
ਸੁਖ ਸੁਖ ਕਾ ਗੁਰਮੁਖ ਨਾਦੰ,
ਗੁਰਮੁਖ ਨਾਦੰ,
ਗੁਰਮੁਖ ਵੇਦੰ, ਗੁਰਮੁਖ ਲਿਆ
ਰਹਿਆ ਸਮਾਈ।
ਸਮਾਈ। ਗੁਰ ਈਸਰ,
ਗੁਰ ਗੋਰਖ ਬਰਮਾ,
ਗੁਰ ਪਾਰਬਤੀ ਮਾਈ। ਜੇ ਹੋ ਜਾਣਾ ਆਖਾ ਨਾਹੀ,
ਕਹਿਣਾ ਕਥ ਨ ਜਾਈ।
ਗੁਰਾ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।